ਦੇ ਆਗੂ, ਵਰਕਰ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਦੂਰੋਂ ਨੇੜੋਂ ਚੱਲ ਕੇ ਆਏ। ਬਜ਼ੁਰਗੋ, ਸਾਡੀਓ ਮਾਈਓ ਤੇ ਭੈਣੋ, ਅੱਜ ਇਹ ਰੋਸ ਮਾਰਚ ਹਿਰਾਸਤੀ ਕਤਲ ਦੇ ਵਿੱਚ ਜੋ ਪੁਲਿਸ ਹਿਰਾਸਤ ਦੇ ਵਿੱਚ ਜੋ ਨਰਿੰਦਰਦੀਪ ਦੀ ਮੌਤ ਹੋਈ, ਉਹਨਾਂ ਪੁਲਿਸੀਆਂ ਦੇ ਉੱਤੇ ਭਾਵੇਂ 304 ਦਾ ਪਰਚਾ ਪੁਲਿਸ ਨੇ ਦਰਜ ਕਰ ਲਿਆ, ਪਰ ਉਹਨਾਂ ਨੂੰ ਹਲੇ ਤੱਕ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਨਰਿੰਦਰਦੀਪ ਦੇ ਮਾਮਲੇ ਦੇ ਵਿੱਚ ਜੋ ਡਾਕਟਰਾਂ ਦੀ ਮੁੱਢਲੀ MLR ਦੀ ਰਿਪੋਰਟ ਆਈ, ਉਸ ਰਿਪੋਰਟ ਦੇ ਵਿੱਚ 16 ਥਾਵਾਂ ਦੇ ਉੱਤੇ ਤਸ਼ੱਦਦ ਦੇ ਨਿਸ਼ਾਨ ਪਾਏ ਗਏ ਆ, ਪਰ ਇਹਦੇ ਬਾਵਜੂਦ ਇੱਕ ਮਹੀਨੇ ਦੇ ਕਰੀਬ ਸਮਾਂ ਹੋ ਗਿਆ, ਉਹਨਾਂ ਦੋਸ਼ੀ ਮੁਆਵਜ਼ਾ ਦਿੱਤਾ ਜਾਵੇ। ਭਗਵੰਤ ਮਾਨ ਸਾਹਿਬ ਜਿਹੜੇ ਬਦਲਾਅ ਦਾ ਝਾਂਸਾ ਦੇ ਕੇ ਸੱਤਾ 'ਚ ਆਏ, ਜਿਹੜੇ ਕਿਹਾ ਕਰਦੇ ਸੀ ਕਿ ਪੰਜਾਬ ਦੀ ਧਰਤੀ ਤੇ ਇਨਕਲਾਬ ਲਿਆਵਾਂਗੇ, ਲੋਕਾਂ ਨੂੰ ਧਰਨੇ ਮੁਜ਼ਾਹਰੇ ਨਹੀਂ ਕਰਨੇ ਪੈਣਗੇ। ਅੱਜ ਪੂਰੇ ਦਾ ਪੂਰਾ ਪੰਜਾਬ, ਪੰਜਾਬ ਦਾ ਕੋਈ ਵੀ ਵਰਗ ਅਜਿਹਾ ਨਹੀਂ ਬਚਿਆ ਜਿਹਦੇ ਨਾਲ ਇਹਨਾਂ ਨੇ ਗੁੰਡਾਗਰਦੀ ਨਾ ਕੀਤੀ ਹੋਵੇ, ਧੱਕੇਸ਼ਾਹੀ ਨਾ ਕੀਤੀ ਹੋਵੇ। ਆਪਣੇ ਆਪ ਨੂੰ ਕੰਮੀਆਂ ਦੇ ਵਿਹੜਿਆਂ ਦੇ ਵਿੱਚ ਸੂਰਜ ਮੰਗਾਉਣ ਦੇ ਗੀਤ ਗਾਉਣ ਵਾਲਾ ਭਗਵੰਤ ਮਾਨ ਪਿਛਲੇ ਦਿਨਾਂ ਦੇ ਵਿੱਚ ਫੈਸਲਾ ਕਰਦਾ ਹੈ ਕਿ ਹੁਣ ਮਜ਼ਦੂਰਾਂ ਦੇ ਕੋਲੋਂ 8 ਘੰਟੇ ਦੀ ਬਜਾਏ 12 ਘੰਟੇ ਕੰਮ ਡਿਊਟੀ ਲਿਆ ਕਰਾਂਗੇ। ਇਸੇ ਤਰ੍ਹਾਂ ਦੇ ਨਾਲ ਜੈਤੋ ਇਲਾਕੇ ਦੇ ਪਿੰਡ ਚੰਦਭਾਨ ਦੇ ਵਿੱਚ ਇਹਨਾਂ ਦੇ MLA ਅਮੋਲਕ ਸਿੰਘ ਦੇ ਗੁੰਡਿਆਂ ਨੇ ਉੱਥੇ ਦੇ ਮਜ਼ਦੂਰਾਂ ਤੇ ਗੋਲੀਆਂ ਚਲਾਈਆਂ, ਉਹਨਾਂ ਨੂੰ ਜ਼ਖਮੀ ਕੀਤਾ ਗਿਆ, ਘਰਾਂ ਦੀ ਭੰਨ ਤੋੜ ਕੀਤੀ ਗਈ, ਪਰ ਪੁਲਿਸ ਨੇ ਉਹਨਾਂ ਨੂੰ ਫੜਨ ਦੀ ਬਜਾਏ 41 ਮਜ਼ਦੂਰਾਂ ਦੇ ਪਰਚਾ ਦਰਜ ਕਰਕੇ ਤਿੰਨ ਸਾਡੀਆਂ ਮਾਵਾਂ ਤੇ ਭੈਣਾਂ ਦੇ ਸਮੇਤ ਜੇਲ੍ਹਾਂ ਦੇ ਵਿੱਚ ਡੱਕ ਦਿੱਤਾ ਗਿਆ। ਉਦੋਂ ਬਾਅਦ ਲੋਕਾਂ ਦਾ ਦਬਾਅ ਬਣਿਆ, ਬੰਦੇ ਛੱਡੇ ਗਏ, ਦੋਸ਼ੀਆਂ ਤੇ ਪਰਚਾ ਵੀ ਦਰਜ ਹੋ ਗਿਆ, 307 ਦਾ ਪਰਚਾ ਹੋਇਆ, ਉਹਨਾਂ ਤੇ SC ST act ਲੱਗਿਆ, ਪਰ ਉਹਨਾਂ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। 5 ਫਰਵਰੀ ਦੀ ਘਟਨਾ ਹੈ। ਇਸ ਕਰਕੇ ਪੰਜਾਬ ਦਾ ਚਾਹੇ ਵਿਦਿਆਰਥੀ ਆ, ਚਾਹੇ ਮੁਲਾਜ਼ਮ ਆ, ਉਹ ਹਰ ਵਰਗ ਇਹਨਾਂ ਤੋਂ ਦੁਖੀ ਆ। ਤੇ ਚੋਣਾਂ ਤੋਂ ਪਹਿਲਾਂ ਇਹ ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਜੇ ਇੱਕ ਵਾਰੀ ਜਿੱਤਣ ਤੋਂ ਬਾਅਦ ਦੂਸਰੀ ਵਾਰ ਤੁਹਾਨੂੰ ਜਾ ਕੇ ਰੈਲੀਆਂ ਕਰਨੀਆਂ ਪੈ ਜਾਣ ਤਾਂ ਲਾਹਨਤ ਆ ਤੁਹਾਡੇ ਜਿੱਤਣ ਤੇ। ਤੇ ਅੱਜ ਲੁਧਿਆਣੇ ਦੀ ਜਿਮਨੀ ਚੋਣ ਜਿੱਤਣ ਦੇ ਵਾਸਤੇ ਪੂਰੀ ਪੰਜਾਬ ਸਰਕਾਰ ਤੇ ਇਹਨਾਂ ਦੇ ਦਿੱਲੀ ਦੇ ਬੈਠੇ ਆਕਾ, ਉਹ ਗਲੀ ਗਲੀ, ਮਹੱਲੇ ਮਹੱਲੇ, ਘਰ ਘਰ ਦੇ ਵਿੱਚ ਹੇੜਾਂ ਦੀਆਂ ਹੇੜਾਂ ਤੁਰੀਆਂ ਫਿਰਦੀਆਂ, ਕਿਉਂਕਿ ਇਹਨਾਂ ਨੇ ਲੋਕਾਂ ਦਾ ਕੋਈ ਕੰਮ ਨਹੀਂ ਕੀਤਾ ਤੇ ਪੰਜਾਬ ਨੂੰ ਪੂਰੀ ਤਰ੍ਹਾਂ ਦੇ ਨਾਲ ਪੁਲਿਸ ਮਸ਼ੀਨਰੀ ਦੇ ਵਿੱਚ ਢਾਲਿਆ ਜਾ ਰਿਹਾ। ਪਿਛਲੇ ਕੁਝ ਕੁ ਦਿਨਾਂ ਦੇ ਵਿੱਚ 32 ਮੌਤਾਂ ਹੋ ਚੁੱਕੀਆਂ ਪੁਲਿਸ ਹਿਰਾਸਤ ਦੇ ਦੌਰਾਨ ਜਾਂ ਪੁਲਿਸ ਵੱਲੋਂ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮੁੰਡੇ ਮਾਰ ਦਿੱਤੇ ਗਏ ਆ। ਇਸ ਕਰਕੇ ਅਸੀਂ ਜਿੱਥੇ ਨਰਿੰਦਰਦੀਪ ਦੇ ਪਰਿਵਾਰ ਦੇ ਇਨਸਾਫ ਦੀ ਗੱਲ ਕਰਨ ਆਏ ਆ, ਉੱਥੇ ਪੰਜਾਬ ਨੂੰ ਜਿਹੜਾ ਨੰਗੇ ਚਿੱਟੇ ਪੁਲਿਸ ਰਾਜ ਦੇ ਵਿੱਚ ਬਦਲਿਆ ਜਾ ਰਿਹਾ ਹੈ, ਇਹਦੇ ਖਿਲਾਫ ਵੀ ਆਵਾਜ਼ ਉਠਾਉਣ ਵਾਸਤੇ ਆਏ ਆ। ਹੋਰ ਜਿਹੜੇ ਲੋਕ ਇਹਨਾਂ ਦੇ ਤਸ਼ੱਦਦ ਦਾ ਸ਼ਿਕਾਰ ਹੋ ਕੇ ਮਾਰੇ ਗਏ, ਉਹਨਾਂ ਦੇ ਪੀੜਤਾਂ ਨੂੰ ਇਨਸਾਫ ਮਿਲੇ, ਇਹ ਮੰਗਾਂ ਨੂੰ ਲੈ ਕੇ ਅੱਜ ਦਾ ਇਹ ਮਾਰਚ ਕੀਤਾ ਜਾ ਰਿਹਾ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।